ਦੇਖ ਸਿਮਰ ਦੋਰਾਹੇ ਬਾਈ, ਤੂੰ ਆਪਦਾ ਕੰਮ ਕਰ ਸਿੱਧੇ ਢੰਗ ਨਾਲ, ਠੀਕ ਆ? ਬੰਦਿਆਂ ਵਾਂਗੂ। ਮੇਰੀਆਂ ਲੱਤਾਂ ਖਿੱਚਣ ਦੀ ਲੋੜ ਨਹੀਂ, ਨਾ ਮੈਨੂੰ ਕਾਪੀ ਕਹਿਣ ਦੀ ਲੋੜ ਆ, ਮੈਂ ਨਾ ਤੇਰੀ ਕਾਪੀ ਕਰਾਂ, ਠੀਕ ਆ? ਰਹੀ ਗੱਲ ਸਟਾਈਲ ਦੀ, ਵੀ ਤੂੰ ਕਹਿਣਾ ਲੰਬੇ ਵਾਲ ਰੱਖੇ ਹੋਏ ਨੇ, ਐਂ ਰੱਖ ਰਿਹਾ ਹੋਇਆ, ਹੁਣ ਤੇਰੇ ਪਿੱਛੇ ਭਰਾਵਾ ਮੈਂ ਗੰਜਾ ਤਾਂ ਹੋਣ ਹੀ ਲੱਗਿਆ, ਠੀਕ ਆ? ਕੀ ਆ ਉਹ ਸਿਮਰ ਦੋਰਾਹੇ, ਤੂੰ ਕੀ ਲਾ ਰੱਖਿਆ ਕਾਪੀ ਕਾਪੀ? ਕਦੇ ਤੂੰ ਮੈਨੂੰ ਮੈਸੇਜ ਕਰਦਾ, ਕਦੇ ਸਾਡੀ ਤੂੰ ਮਾਡਲ ਨੂੰ ਮੈਸੇਜ ਕਰਦਾ ਹੈ। ਤੈਨੂੰ ਦਿੱਕਤ ਕੀ ਹੈ ਯਾਰ? ਤੈਨੂੰ 5-6 ਮਹੀਨੇ ਹੋ ਗਏ ਦੇਖਦੇ ਨੇ ਮੈਨੂੰ। ਪਹਿਲਾਂ ਲੰਬੇ ਵਾਲ ਵੰਨ ਦੇ ਵਿੱਚ ਤੂੰ ਇਹੀ ਗੱਲ ਕਰੀ ਆ, ਕਦੇ ਤੂੰ ਪੇਜ ਉਡਾ ਦੇਣਾ, ਕਦੇ ਤੂੰ ਕੁਛ ਕਰ ਦੇਣਾ, ਠੀਕ ਹੈ? ਕਦੇ ਤੂੰ ਕਹਿਣਾ ਰੋਟੀ ਦੀਆਂ ਰੀਲਾਂ ਨਾ ਪਾਓ, ਐ ਨਾ ਕਰੋ, ਬਾਹ ਨਾ ਕਰੋ। ਬੰਦਿਆਂ ਵਾਂਗੂ ਕੰਮ ਕਰ ਭਰਾਵਾ ਇੰਡਸਟਰੀ 'ਚ, ਠੀਕ ਆ? ਲੱਤਾਂ ਨਾ ਖਿੱਚ ਮੇਰੀਆਂ।
ਸਿਮਰ ਦੋਰਾਹਾ ਲਗਾਤਾਰ ਚਰਚਾ ਦੇ ਵਿੱਚ ਰਹਿੰਦੇ ਨੇ, ਤਾਂ ਮੁੜ ਤੋਂ ਇੱਕ ਵਿਵਾਦ ਸਾਹਮਣੇ ਆਇਆ ਹੈ ਕਾਪੀਰਾਈਟ। ਮੇਰੇ ਨਾਲ ਮੌਜੂਦ ਨੇ ਗਿੱਲ ਰੋਹਟਾ ਜੀ। ਗਿੱਲ ਰੋਹਟਾ ਜੀ, ਕੀ ਕਾਪੀਰਾਈਟ ਲਗਾਤਾਰ ਤੁਸੀਂ ਤਸਵੀਰ ਵੀ ਦਿਖਾ ਰਹੇ ਸੀ ਚੈਟਾਂ ਦੇ, ਗੱਲਬਾਤ ਕੀ ਹੋਈ ਹੈ ਸਿਮਰ ਦੋਰਾਹਾ ਨਾਲ?
ਕਾਪੀਰਾਈਟ ਵੀਰੇ, ਉਹ ਆਪਾਂ ਨੂੰ ਐਂ ਕਹਿ ਰਿਹਾ ਵੀ ਤੂੰ ਮੇਰੀ ਕਾਪੀ ਕਰਦਾ ਵੀ ਹਰੇਕ ਗੱਲ ਦੇ ਵਿੱਚ, ਮਿਊਜ਼ਿਕ ਦੇ ਵਿੱਚ। ਬਈ ਮੇਰੇ ਚਾਰ ਗਾਣੇ ਆ ਗਏ ਵੀਰੇ, ਸਰੰਜ ਗਾਣਾ, ਲੰਬੇ ਵਾਲ 1 ਤੇ 2 ਤੇ ਦੋ ਅਮਲੀ ਨਾਲ ਯਾਰੀ। ਉਹ ਕਹਿੰਦਾ ਵੀ ਹਰੇਕ ਗਾਣੇ ਦੇ ਵਿੱਚ ਤੂੰ ਮੈਨੂੰ ਕਾਪੀ ਕਰਦਾ। ਉਹ ਸਾਡੇ ਪੇਜਾਂ ਨੂੰ ਉਡਾ ਕੇ ਤੀਰ ਹਵਾ 'ਚ ਨਾ ਛੱਡੋ, ਜੇ ਹੈਗਾ ਕਿਸੇ ਨੂੰ ਭੁਲੇਖਾ ਸਿੱਧਾ ਮਿੱਤਰਾਂ ਨਾ ਕੱਢੋ। ਇਹ ਮੇਰਾ ਆਪਣਾ ਸਟਾਈਲ, ਮੈਨੂੰ ਕਿਸੇ ਨਾਲ ਨਾ ਤੋਲੋ, ਮੰਡੀਰੇ ਆਖਦੀ ਦੋਰਾਹਾ ਕਰਾਂ ਕਿਸੇ ਨੂੰ ਨਾ ਫੋਲੋ। ਉਸਤਾਦਾਂ ਨੂੰ ਵੀ ਪਾ ਦੂੰ ਉੱਥੇ ਬਿਪਤਾ ਨੀ ਜਿੱਥੇ ਸਾਡੇ ਪੈਰ ਹੋਣਗੇ। ਲੰਬੇ ਵਾਲ ਵੀ ਮੈਂ ਰੱਖੂੰ ਜਾਨੇ ਮੇਰੀਏ ਤੇ ਚਰਚੇ ਵੀ ਆਈਂ ਹੋਣਗੇ। ਨਾ ਮੈਂ ਉਹਦੀ ਕੋਈ ਕੰਪੋਜ਼ ਚੱਕੀ ਆ ਬਾਈ, ਨਾ ਕੋਈ ਉਹਦੀ ਹੁੱਕ ਲਾਈਨ ਚੱਕੀ ਆ। ਵੋਕਲ ਮੇਰੀ ਪਰਮਾਤਮਾ ਨੇ ਆਪਦੀ ਆਪ ਲਾਈ ਆ, ਠੀਕ ਆ? ਟਿਊਨ ਜਿਹੜੀ ਹੁੰਦਾ ਉਹਦਾ ਨੈਚੁਰਲ ਹੁੰਦੀ ਹੈ ਵੀ ਤੁਸੀਂ ਵੀ ਮੰਨਦੇ ਹੋ, ਹਰੇਕ ਬੰਦੇ ਦੀ ਆਪਦੀ ਟਿਊਨ ਹੁੰਦੀ ਹੈ। ਮੈਨੂੰ ਸਮਝ ਨਹੀਂ ਆ ਰਹੀ ਵੀ ਮੈਂ ਕਾਪੀ ਕਰੀ ਕਿੱਥੋਂ ਯਾਰ ਉਹਦੀ।
ਜੇ ਰੌਲਾ ਸਾਰਾ ਵਾਲਾਂ ਦਾ, ਫਿਰ ਤੁਸੀਂ ਵਾਲ ਕਟਾ ਦਿਓ, ਕਿੱਡੀ ਕੁ ਗੱਲ।
ਮੈਂ ਕਿਉਂ ਕਟਾਵਾਂ ਭਰਾਵਾ? ਪਹਿਲਾਂ ਵੀ ਮੈਂ ਕਹਿ ਕੇ ਹਟਿਆ, ਕਿਸੇ ਇੰਟਰਵਿਊ 'ਚ ਗੱਲ ਕਰੀ ਆ, ਹੁਣ ਉਹਦੇ ਪਿੱਛੇ ਮੈਂ ਗੰਜਾ ਥੋੜੀ ਹੋਣਾ। ਉਹ ਹੋ ਜੇ ਜੇ ਉਹਨੂੰ ਦਿੱਕਤ ਆ ਮੇਰੇ ਤੋਂ ਆਪ ਕਰ ਲੈ ਸਟਾਈਲ ਚੇਂਜ, ਮੈਂ ਕਿਉਂ ਕਰਨਾ ਸਟਾਈਲ ਚੇਂਜ ਆਪਦਾ?
ਫਿਰ ਗੱਲਬਾਤ ਕਰਨ ਦੀ
ਕੱਲ੍ਹ ਨੂੰ ਕਹਿ ਦੂਗਾ ਵੀ ਗਲਾ ਵਢਾ ਦੇ, ਤੇਰੀ ਤਾਂ ਵੋਕਲ ਮੇਰੇ ਵਰਗੀ ਆ, ਫਿਰ ਮੈਂ ਗਲਾ ਵਢਾ ਦਾਂ ਹੁਣ ਆਪਦਾ? ਬਈ ਮੇਰੇ ਨਾਲ ਇੱਕ ਕੁੜੀ ਨੇ ਐਕਟ ਕਰਿਆ ਹੋਇਆ ਲੰਬੇ ਵਾਲ 1 ਤੇ 2 ਦੇ ਵਿੱਚ, ਉਹਨੂੰ ਇਹਨੇ ਮੈਸੇਜ ਕਰਕੇ ਕਿਹਾ ਵੀ ਤੂੰ ਲੰਬੇ ਵਾਲ 1 ਗਾਣਾ ਹੁਣੇ ਰੀਸੈਂਟਲੀ ਕਰਿਆ ਤੇ ਉਹ ਮੇਰਾ ਪਹਿਲਾ ਵਾਲਾ 2 ਜਿਹੜਾ ਗਾਣਾ ਵੀ ਉਹਦੀ ਕਾਪੀ ਆ ਉਹ। ਤੇ ਬਾਕੀ ਰਹੀ ਗੱਲ ਕਾਪੀ ਦੀ, ਤੂੰ ਨਹੀਂ ਚੱਕੀਆਂ ਕੰਪੋਜ਼ਾਂ ਯਾਰ ਚਮਕੀਲੇ ਦੀਆਂ ਨਸ਼ੇੜੀ ਅੱਖਾਂ ਦੇ ਵਿੱਚ ਫੁੱਦੂ ਬਣਾਈ ਯਾਰ ਲੋਕਾਂ ਨੂੰ।
ਮੈਂ ਤਾਂ ਆਪਦਾ ਕੰਮ ਕਰ ਰਿਹਾ ਵੀਰੇ, ਐਂ ਹੀ ਕਰੂੰਗਾ। ਮੈਂ ਨਾ ਆਪਦਾ ਸਟਾਈਲ ਚੇਂਜ ਕਰਨ ਲੱਗਿਆ, ਨਾ ਮੈਂ ਆਪਦੇ ਗਾਣੇ ਚੇਂਜ ਕਰਨ ਲੱਗਿਆ।
ਸਾਡੇ ਚੈਨਲ ਰਾਹੀਂ ਉਹਨਾਂ ਨੂੰ ਕੋਈ ਮੈਸੇਜ ਦੇਣਾ ਹੋਵੇ ਜੇ ਗੱਲਬਾਤ ਕੀ ਹੋਈ?
ਮੈਸੇਜ ਬਾਈ, ਤੂੰ ਵੀਰੇ ਆਪਦਾ ਕੰਮ ਕਰ, ਠੀਕ ਆ, ਸਿੱਧਾ ਹੋ ਕੇ। ਜੇ ਤੇਰੇ ਗਾਣੇ ਨਹੀਂ ਘੈਂਟ ਆ ਰਹੇ ਤਾਂ ਉਹਨੂੰ ਘੈਂਟ ਕਰ, ਠੀਕ ਆ। ਜਿੱਥੇ ਤੱਕ ਤੇਰੇ ਗਾਣੇ ਚੱਲੇ ਨੇ ਠੀਕ ਆ, ਜਿੱਥੇ ਨਹੀਂ ਚੱਲੇ ਇਹਦਾ ਮਤਲਬ ਐ ਨਹੀਂ ਭਰਾਵਾ ਹੁਣ ਤੂੰ ਮੇਰੇ ਤੇ ਲੱਗੇਂਗਾ।
ਸੋਸ਼ਲ ਮੀਡੀਆ ਤੇ ਪੰਜਾਬੀ ਕਲਾਕਾਰ ਸਿਮਰ ਦੋਰਾਹਾ ਲਗਾਤਾਰ ਚਰਚਾ ਦੇ ਵਿੱਚ ਰਹਿੰਦੇ ਨੇ, ਤਾਂ ਮੁੜ ਤੋਂ ਇੱਕ ਵਿਵਾਦ ਸਾਹਮਣੇ ਆਇਆ ਹੈ ਕਾਪੀਰਾਈਟ। ਮੇਰੇ ਨਾਲ ਮੌਜੂਦ ਨੇ ਗਿੱਲ ਰੋਹਟਾ ਜੀ। ਗਿੱਲ ਰੋਹਟਾ ਜੀ, ਕੀ ਕਾਪੀਰਾਈਟ ਲਗਾਤਾਰ ਤੁਸੀਂ ਤਸਵੀਰ ਵੀ ਦਿਖਾ ਰਹੇ ਸੀ ਚੈਟਾਂ ਦੇ, ਗੱਲਬਾਤ ਕੀ ਹੋਈ ਹੈ ਸਿਮਰ ਦੋਰਾਹਾ ਨਾਲ?
ਕਾਪੀਰਾਈਟ ਵੀਰੇ ਉਹ ਆਪਾਂ ਨੂੰ ਐਂ ਕਹਿ ਰਿਹਾ ਵੀ ਤੂੰ ਮੇਰੀ ਕਾਪੀ ਕਰਦਾ ਵੀ ਹਰੇਕ ਗੱਲ ਦੇ ਵਿੱਚ, ਮਿਊਜ਼ਿਕ ਦੇ ਵਿੱਚ। ਬਈ ਮੇਰੇ ਚਾਰ ਗਾਣੇ ਆ ਗਏ ਵੀਰੇ, ਸਰਿੰਜ ਗਾਣਾ, ਲੰਬੇ ਵਾਲ 1 ਤੇ 2 ਤੇ 2 ਅਮਲੀ ਨਾਲ ਯਾਰੀ।
ਸਹੀ ਹੈ।
ਉਹ ਕਹਿੰਦਾ ਵੀ ਹਰੇਕ ਗਾਣੇ ਦੇ ਵਿੱਚ ਤੂੰ ਮੈਨੂੰ ਕਾਪੀ ਕਰਦਾ।
ਅੱਛਾ,
ਨਾ ਮੈਂ ਉਹਦੀ ਕੋਈ ਕੰਪੋਜ਼ ਚੱਕੀ ਆ ਬਾਈ, ਨਾ ਕੋਈ ਉਹਦੀ ਹੁੱਕ ਲਾਈਨ ਚੱਕੀ ਆ।
ਸਹੀ ਹੈ,
ਵੋਕਲ ਮੇਰੀ ਪਰਮਾਤਮਾ ਨੇ ਆਪਦੀ ਆਪ ਲਾਈ ਆ, ਠੀਕ ਆ। ਟਿਊਨ ਜਿਹੜੀ ਹੁੰਦਾ ਉਹਦਾ ਨੈਚੁਰਲ ਹੁੰਦੀ ਹੈ ਵੀ ਤੁਸੀਂ ਵੀ ਮੰਨਦੇ ਹੋ ਹਰੇਕ ਬੰਦੇ ਦੀ ਆਪਦੀ ਟਿਊਨ ਹੁੰਦੀ ਆ।
ਸਹੀ ਹੈ।
ਮੈਨੂੰ ਸਮਝ ਨਹੀਂ ਆ ਰਹੀ ਵੀ ਮੈਂ ਕਾਪੀ ਕਰੀ ਕਿੱਥੋਂ ਯਾਰ ਉਹਦੀ। ਬਹੁਤ ਦਿੱਕਤ ਆ ਬਾਈ ਮੈਨੂੰ ਉਹਦੇ ਨਾਲ।
ਆ ਫਿਰ ਵਾਲ ਵੀ ਉਹਦੇ ਵਰਗੇ ਨੇ।
ਨਹੀਂ ਬਾਈ, ਵਾਲ ਤਾਂ ਹੁਣ ਯਾਰ ਹੱਦ ਆ ਯਾਰ, ਵਾਲ ਉਹਦੇ ਵਰਗੇ ਕਿੱਥੇ ਹੋ ਗਏ ਯਾਰ। ਹੁਣ ਉਹਦੇ ਇਕੱਲੇ ਦੇ ਥੋੜੀ ਰੱਖੇ ਹੋਣੇ ਵਾਲ, ਸਾਰੀ ਦੁਨੀਆ ਦੇ ਰੱਖੇ ਹੋਏ ਨੇ। ਉਹਨੇ ਤਾਂ ਅੱਜ ਰੱਖਣੇ, ਉਦੋਂ ਪਹਿਲਾਂ ਵੀ ਲੋਕਾਂ ਦੇ ਰੱਖੇ ਹੋਏ ਸੀ ਵਾਲ। ਵਾਲਾਂ ਥੋੜੀ ਮੁੱਦਾ ਹੁੰਦਾ ਬਾਈ।
ਸਹੀ ਹੈ। ਹੁਣ ਕੀ ਗੱਲਬਾਤ ਚੱਲ ਰਹੀ ਹੈ? ਚੈਟ ਵੀ ਤੁਸੀਂ ਦਿਖਾ ਰਹੇ ਸੀ, ਤੁਹਾਡੇ ਕੋਈ ਗਾਣੇ ਦਾ ਵੀ ਜਿਹੜਾ ਕਲੇਸ਼ ਪਿਆ, ਗੱਲਬਾਤ ਕੀ ਹੋਈ ਸੀ?
ਕਲੇਸ਼ ਬਾਈ ਕਾਪੀ ਵਾਲਾ ਹੀ ਬਸ, ਉਹ ਕਹਿੰਦਾ ਵੀ ਤੂੰ ਮੇਰੀ ਕਾਪੀ ਕਰਦਾ ਲੰਬੇ ਵਾਲ 2 ਦੇ ਵਿੱਚ ਤੇ 1 ਦੇ ਵਿੱਚ, ਕਹਿੰਦਾ ਤੂੰ ਮੇਰੀ ਕਾਪੀ ਕਰੀ ਆ ਗਾਣੇ ਦੇ ਵਿੱਚ।
ਅੱਛਾ, ਫਿਰ ਜਵਾਬ ਦਿੱਤਾ ਉਦੋਂ?
ਜਵਾਬ ਬਾਈ ਦਿੱਤਾ ਮੈਂ ਲੰਬੇ ਵਾਲ 2 ਦੇ ਵਿੱਚ 1
ਸਹੀ ਹੈ। ਕੀ ਕੀ ਜਵਾਬ ਦਿੱਤਾ ਸੀ ਫਿਰ ਉਦੋਂ?
ਜਵਾਬ ਬਾਈ ਪੈਰੇ ਦੇ ਵਿੱਚ ਆਪਣੇ ਗਾਣੇ ਦੇ ਵਿੱਚ।
ਠੀਕ ਹੈ।
ਹੋ ਸਾਡੇ ਪੇਜਾਂ ਨੂੰ ਉਡਾ ਕੇ ਤੀਰ ਹਵਾ 'ਚ ਨਾ ਛੱਡੋ, ਜੇ ਹੈਗਾ ਕਿਸੇ ਨੂੰ ਭੁਲੇਖਾ ਸਿੱਧਾ ਮਿੱਤਰਾਂ ਨਾ ਕੱਢੋ। ਇਹ ਮੇਰਾ ਆਪਣਾ ਸਟਾਈਲ ਮੈਨੂੰ ਕਿਸੇ ਨਾਲ ਨਾ ਤੋਲੋ, ਮੰਡੀਰੇ ਆਖਦੀ ਦੋਰਾਹਾ ਕਰਾਂ ਕਿਸੇ ਨੂੰ ਨਾ ਫੋਲੋ। ਉਸਤਾਦਾਂ ਨੂੰ ਵੀ ਪਾ ਦੂੰ ਉੱਥੇ ਬਿਪਤਾ ਨੀ ਜਿੱਥੇ ਸਾਡੇ ਪੈਰ ਹੋਣਗੇ। ਲੰਬੇ ਵਾਲ ਵੀ ਮੈਂ ਰੱਖੂੰ ਜਾਨੇ ਮੇਰੀਏ ਤੇ ਚਰਚੇ ਵੀ ਆਈਂ ਹੋਣਗੇ। ਮੈਂ ਤਾਂ ਭਰਾਵਾ ਹੀ ਰੱਖੂੰ ਵਾਲ, ਆਈਂ ਚਰਚੇ ਕਰੂੰ।
ਜੇ ਨਹੀਂ, ਜੇ ਰੌਲਾ ਸਾਰਾ ਵਾਲਾਂ ਦਾ, ਫਿਰ ਤੁਸੀਂ ਵਾਲ ਕਟਾ ਦਿਓ, ਕਿੱਡੀ ਕੁ ਗੱਲ ਹੈ।
ਮੈਂ ਕਿਉਂ ਕਟਾਵਾਂ ਭਰਾਵਾ? ਪਹਿਲਾਂ ਵੀ ਮੈਂ ਕਹਿ ਕੇ ਹਟਿਆ, ਕਿਸੇ ਇੰਟਰਵਿਊ 'ਚ ਗੱਲ ਕਰੀ ਆ, ਹੁਣ ਉਹਦੇ ਪਿੱਛੇ ਮੈਂ ਗੰਜਾ ਥੋੜੀ ਹੋਣਾ। ਉਹ ਹੋ ਜੇ ਜਿਹਨੂੰ ਦਿੱਕਤ ਆ ਮੇਰੇ ਤੋਂ ਆਪ ਕਰ ਲੈ ਸਟਾਈਲ ਚੇਂਜ, ਮੈਂ ਕਿਉਂ ਕਰਨਾ ਸਟਾਈਲ ਚੇਂਜ ਆਪਦਾ?
ਸਹੀ ਹੈ। ਫਿਰ ਗੱਲਬਾਤ ਕਰਨ ਦੀ
ਕੱਲ੍ਹ ਨੂੰ ਕਹਿ ਦੂਗਾ ਵੀ ਗਲਾ ਵਢਾ ਦੇ, ਤੇਰੀ ਤਾਂ ਵੋਕਲ ਮੇਰੇ ਵਰਗੀ ਆ, ਫਿਰ ਮੈਂ ਗਲਾ ਵਢਾ ਦਾਂ ਹੁਣ ਆਪਦਾ।
ਤਾਂ ਫਿਰ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਵੀ ਨਿਬੇੜਿਆ ਜਾਵੇ ਇਹਨੂੰ ਕੇਸ ਨੂੰ?
ਗੱਲਬਾਤ ਬਾਈ ਦੇਖੋ, ਮੈਂ ਪ੍ਰੂਫ ਦਿਖਾਉਣਾ ਤੁਹਾਨੂੰ।
ਕਰ ਲਓ ਇੱਕ ਵਾਰ ਵੀਰੇ ਜ਼ੂਮ।
ਜੀ
ਤੇ ਬਾਕੀ ਇਹ ਨਹੀਂ ਹੈਗਾ ਵੀ ਸਾਡੇ ਕੋਲ ਇਕੱਲਾ ਇਹੀ ਆ, ਸਾਡੇ ਕੋਲ ਵੀ ਇਹਦੇ ਰਿਕਾਰਡਿੰਗ ਵੀ ਕਰੀ ਹੋਈ ਆ ਆਈਡੀ ਦੇ ਉੱਤੋਂ।
ਸਹੀ ਹੈ, ਸਹੀ ਹੈ। ਕੀ ਮੈਸੇਜ ਕੀ ਕੀਤਾ ਇਹ?
ਇਹਨੇ ਮੈਸੇਜ ਕਰਿਆ ਵੀਰੇ
ਕਿਹਨੂੰ ਮੈਸੇਜ ਕਰਿਆ, ਤੁਹਾਨੂੰ ਜਾਂ?
ਬਈ, ਮੇਰੇ ਨਾਲ ਇੱਕ ਕੁੜੀ ਨੇ ਐਕਟ ਕਰਿਆ ਹੋਇਆ ਲੰਬੇ ਵਾਲ 1 ਤੇ 2 ਦੇ ਵਿੱਚ।
ਠੀਕ ਹੈ।
ਉਹਨੂੰ ਇਹਨੇ ਮੈਸੇਜ ਕਰਕੇ ਕਿਹਾ ਵੀ ਤੂੰ ਲੰਬੇ ਵਾਲ 1 ਗਾਣਾ ਹੁਣੇ ਰੀਸੈਂਟਲੀ ਕਰਿਆ ਤੇ ਉਹ ਮੇਰਾ ਪਹਿਲਾਂ ਵਾਲਾ 2 ਜਿਹੜਾ ਗਾਣਾ ਵੀ ਉਹਦੀ ਕਾਪੀ ਆ ਉਹ, ਠੀਕ ਆ।
ਅੱਛਾ,
ਤੇ ਕਹਿੰਦਾ ਤੂੰ ਕਾਪੀ ਕੈਟਾਂ ਨਾਲ ਕੰਮ ਕਰਦੀ ਆ, ਵੀ ਤੂੰ ਓਰੀਜਨਲ ਨਾਲ ਕੰਮ ਕਰ, ਮੇਰੇ ਨਾਲ ਕੰਮ ਕਰ।
ਤੇ ਜਦੋਂ ਕਾਪੀ ਕੈਟ ਸ਼ਬਦ ਪੜਿਆ ਫਿਰ ਗੁੱਸਾ ਨਹੀਂ ਆਇਆ?
ਹਾਂ ਬਾਈ ਆਉਂਦਾ ਯਾਰ, 8-9 ਸਾਲਾਂ ਦੀ ਮਿਹਨਤ ਆ ਯਾਰ,
ਸਹੀ ਹੈ।
ਆਉਂਦਾ ਵੀਰੇ ਗੁੱਸਾ ਤਾਂ।
ਤਾਂ 8-9 ਸਾਲ ਪਹਿਲਾਂ ਤਾਂ ਨਹੀਂ ਕਦੇ ਦੇਖਿਆ ਤੇ ਸਿਮਰ ਦੋਰਾਹਾ ਨੂੰ ਵੀ ਕਾਪੀ ਕਿਤੇ ਲੱਗਦਾ ਹੋ ਨਾ ਜਾ ਗਈ ਹੋਵੇ ਕਿਤੇ?
ਨਾ ਬਾਈ ਜਮੀ ਨਹੀਂ
ਫਿਰ ਹੋਈ ਕਿਹਦੀ ਹੈ ਕਾਪੀ ਵੈਸੇ, ਹੈਗੀ ਕਿਹਦੀ ਹੈ, ਪਹਿਚਾਨ ਕਿਹਦੀ ਹੈ ਅਸਲ?
ਬਾਈ ਯਾਰ,
ਆਪਦਾ ਪਹਿਰਾਵਾ ਜਾਂ ਕਿੱਦਾਂ?
ਪਹਿਰਾਵਾ ਬਾਈ ਆਪਦਾ ਸ਼ੁਰੂ ਤੋਂ। ਤੇ ਬਾਕੀ
ਦੇਖ ਕੇ ਕੀ ਤੋਂ ਰੱਖੇ ਦੀ ਬਾਲ ਫਿਰ ਲੰਬੇ?
ਲੰਬੇ ਵਾਲ ਤਾਂ ਬਾਈ ਯਾਰ ਹੁਣ ਜ਼ਰੂਰੀ ਉਹਨੂੰ ਥੋੜੀ ਦੇਖ ਕੇ ਰੱਖ ਦੇਣਾ, ਮੈਂ ਬੱਬੂ ਮਾਨ ਨੂੰ ਵੀ ਦੇਖ ਕੇ ਰੱਖ ਸਕਦਾ, ਜ਼ਰੂਰੀ ਨਹੀਂ। ਮੈਨੂੰ ਸਾਰਿਆਂ ਦੇ ਗਾਣੇ ਘੈਂਟ ਲੱਗਦੇ ਨੇ, ਬੱਬੂ ਮਾਨ ਦੇ ਵੀ ਘੈਂਟ ਲੱਗਦੇ ਨੇ।
ਸਹੀ ਹੈ। ਇੰਡਸਟਰੀ ਲਾਈਨ ਦੇ ਵਿੱਚ ਜਦੋਂ ਆਉਣ ਦੀ ਸ਼ੁਰੂਆਤ ਹੋਈ ਤਾਂ ਪਹਿਲਾਂ ਇਹ ਚੀਜ਼ ਸੋਚਿਆ ਸੀ ਵੀ ਇਦਾਂ ਦੇ ਵਿਵਾਦ ਵੀ ਛਿੜ ਜਾਣਗੇ?
ਨਹੀਂ ਸਰ, ਇਦਾਂ ਨਹੀਂ ਸੋਚਿਆ ਦੀ ਕਦੇ ਮੈਂ।
ਕੀ ਪਰੇਸ਼ਾਨੀ ਕੀ ਹੋ ਸਕਦੀ ਹੈ ਸਿਮਰ ਦੋਰਾਹਾ ਨੂੰ? ਕੀ ਲੱਗਦਾ ਕੀ ਹੈ ਤੁਹਾਨੂੰ?
ਪਤਾ ਨਹੀਂ ਬਾਈ ਮੈਨੂੰ ਉਹਨੂੰ ਕੀ ਪਰੇਸ਼ਾਨੀ ਆ, ਹੁਣ ਤੁਹਾਡੇ ਸਾਹਮਣੇ ਆ, ਕਾਪੀ ਕਾਪੀ ਦੱਸੀ ਜਾਂਦਾ ਮੈਨੂੰ, ਨਾਲੇ ਸਮਝ ਨਹੀਂ ਆਉਂਦੀ ਕਾਪੀ ਕਿਹੜੀ ਗੱਲ ਦੀ ਯਾਰ। ਮੈਂ ਆਪਦੀ ਮਿਹਨਤ ਕਰ ਰਿਹਾ ਬਾਈ। ਪਹਿਲੀ ਗੱਲ ਤਾਂ ਪਹਿਲਾ ਗਾਣਾ ਕਰਿਆ ਮੈਂ ਸਰਿੰਜ, ਉਹਦੇ ਵਿੱਚ ਵੀਰੇ ਮੈਂ 50,000 ਦਾ ਲੋਨ ਲਿਆ ਸੀ, 50,000 ਦਾ ਲੋਨ ਲਿਆ ਸੀ ਤੇ ਉਹ ਗਾਣਾ ਚੈਨਲ ਤੇ ਪਾਇਆ ਸੀ।
ਅੱਛਾ,
ਤੇ ਉਦੋਂ ਬਾਅਦ ਇਹ ਸਾਰੀ ਕਹਾਣੀ ਸ਼ੁਰੂ ਹੋਈ ਆ। ਗੱਲ ਸਾਰੀ ਵੀ ਸੀ ਤਾਂ ਬਾਈ ਜਮੀ ਥੱਲੋਂ ਉੱਠਿਆ ਹੋਇਆ ਮੈਂ ਯਾਰ। ਇੱਕ ਹੁੰਦਾ ਨਾ ਬਾਈ ਵੀ ਬੰਦਾ ਧਰਤੀ ਤੋਂ ਉੱਠਿਆ ਹੋਇਆ, ਧਰਤੀ ਤੋਂ ਨਹੀਂ ਬਈ, ਮੈਂ ਤਾਂ ਪਤਾਲ ਚੋਂ ਨਿਕਲਿਆ ਹੋਇਆ ਯਾਰ।
ਅੱਜ ਡਰ ਨਹੀਂ ਲੱਗਦਾ ਤੁਸੀਂ ਇੱਕ ਟਾਰਗੇਟ ਕਰ ਰਹੇ ਹੋ ਐਡੇ ਵੱਡੇ ਕਲਾਕਾਰ ਨੂੰ, ਕੱਲ ਨੂੰ ਤੁਹਾਡਾ ਨੁਕਸਾਨ ਕਰਦੇ?
ਬਾਈ ਕਰਦੇ ਬਾਈ ਉਹ ਚੱਕਰ ਨਹੀਂ, ਮੈਂ ਤਾਂ ਸੱਚ ਬੋਲਣਾ ਯਾਰ। ਹੁਣ ਬਾਈ ਬੰਦਾ ਮੈਨੂੰ ਤੰਗ ਕਰੀ ਜਾਊਗਾ ਯਾਰ, ਪਾਣੀ ਪਾਉਣਾ ਦੇ ਉੱਪਰੋਂ ਦੀ ਲੰਘੂ, ਫਿਰ ਤਾਂ ਬੰਦਾ ਕੁਛ ਨਾ ਕੁਛ ਤਾਂ ਬੋਲੂ।
ਸਹੀ ਹੈ। ਤਾਂ ਤੁਹਾਡੀ ਕਲਾਕਾਰ ਨੂੰ ਵੀ ਮੈਸੇਜ ਕਰਤੇ ਫਿਰ ਤਾਂ ਉਹ ਵੀ ਬਦਲ ਸਕਦੇ, ਕਿਉਂਕਿ ਆਫਰ ਕੀਤੀ ਹੈ ਉਹਨਾਂ ਨੂੰ।
ਹਾਂ ਬਾਈ ਕਰਿਆ ਦੇ, ਕਹਿੰਦਾ ਤੁਸੀਂ ਮੇਰੇ ਨਾਲ ਕੰਮ ਕਰੋ, ਮੈਨੂੰ ਸਾਰੇ ਗਾਣੇ 'ਚ ਤੁਸੀਂ ਵਧੀਆ ਲੱਗੇ, ਤੇ ਜੇ ਤੁਸੀਂ ਇਹ ਦਿਖਾਉਣੇ ਨੇ ਇਹ ਦਿਖਾ ਦਿਓ, ਨਹੀਂ ਮੇਰੇ ਕੋਲ ਸਕਰੀਨਸ਼ਾਟ ਫੋਨ ਵਾਲੇ ਵੀ ਪਏ ਨੇ।
ਹਾਂ, ਸਹੀ ਹੈ,
ਕਈ ਲੋਕ ਮੰਨਦੇ ਨਹੀਂ ਹੁੰਦੇ ਨਾ ਵੀ ਇਹ ਓਰੀਜਨਲ ਨਾ ਹੋਵੇ, ਓਰੀਜਨਲ ਆ ਬਾਈ ਸਾਰਾ, ਠੀਕ ਆ।
ਸਹੀ ਹੈ। ਅੱਛਾ,
ਤੇ ਉਦੋਂ ਪਹਿਲਾਂ 5 ਮਹੀਨੇ ਪਹਿਲਾਂ ਬੰਦੇ ਦੀ ਜ਼ਮਾਨ ਨਹੀਂ, ਪਹਿਲੀ ਗੱਲ ਸਟੈਂਡ ਹੀ ਨਹੀਂ ਬੰਦੇ ਦਾ ਕੋਈ ਉਹਦਾ। ਅੱਛਾ ਪਹਿਲਾਂ ਮੈਂ ਦੇਖਿਆ ਉਹਦਾ ਇੱਕ ਰੌਲਾ ਹੋਲ ਸੀ, ਪਹਿਲਾਂ ਕੰਪਨੀ ਨੂੰ ਗਾਲਾਂ ਕੱਢੀ ਜਾਵੇ, ਬਾਅਦ ਚੋਂ ਕਹਿੰਦਾ ਵੀ ਉਹ ਬੰਦੇ ਸਹੀ ਦੀ। ਤੇਰਾ ਤਾਂ ਭਰਾਵਾ ਕੋਈ ਬੰਦੇ ਦਾ ਸਟੈਂਡ ਹੀ ਨਹੀਂ, ਠੀਕ ਆ। ਅੱਜ ਤੋਂ 5 ਮਹੀਨੇ ਪਹਿਲਾਂ ਮੈਨੂੰ ਕਹਿੰਦਾ ਵੀਰੇ ਮੈਨੂੰ ਤੇਰਾ ਗਾਣਾ ਸੋਹਣਾ ਲੱਗਿਆ।
ਪ੍ਰੂਫ ਹੈਗਾ ਤੁਹਾਡੇ ਕੋਲ?
ਹਾਂ ਬਾਈ ਆਹ ਦੇਖੋ, ਮੈਂ ਪਹਿਲਾਂ ਵੀ ਇੰਟਰਵਿਊ ਕਰੀ ਆ ਇੱਕ ਬਾਈ ਨਾਲ, ਤੇ ਆਹ ਦੇਖੋ ਇਹ ਮੇਰੀ ਆਈਡੀ ਤੋਂ ਵੀਰੇ ਉਹਨੇ ਮੈਸੇਜ ਕਰਿਆ, ਮੈਂ ਦਿਖਾ ਵੀ ਦਊਂ, ਵੀਡੀਓ ਰਿਕਾਰਡਿੰਗ ਪਈ ਆ ਮੇਰੇ ਕੋਲ, ਵਿਦ ਵੀਡੀਓ ਰਿਕਾਰਡਿੰਗ ਆ।
ਤਾਂ ਕੀ ਮੈਸੇਜ ਕਰਿਆ? ਗਾਣਾ ਸੋਹਣਿਆ ਸੋਹਣਾ ਤੁਹਾਡਾ ਉਸਤਾਦ ਜੀ, ਉਸਤਾਦ ਜੀ।
ਉਸਤਾਦ ਜੀ ਮੈਂ ਵੀ ਬਾਈ, ਹਾਂ ਮੈਂ ਕਹਿੰਦਾ ਗਾਣਾ ਸੋਹਣਾ ਤੁਹਾਡਾ ਉਸਤਾਦ ਜੀ, ਤੇ ਮੈਂ ਵੀ ਚਲੋ ਮੈਂ ਕਿਹਾ ਵੀਰੇ thanks ਵੀਰੇ ਤੇਰਾ।
ਅੱਛਾ, ਇੱਕ ਵਾਰ ਕੈਮਰੇ ਦੇ ਵਿੱਚ ਵੀ ਦਿਖਾ ਦਿਓ ਜ਼ਰੂਰ ਪ੍ਰੂਫ।
ਆਹ ਦੇਖੋ,
ਤਾਂ ਅੱਛਾ, ਤੁਹਾਨੂੰ ਲਿਖਿਆ ਦੀ ਉਸਤਾਦ ਜੀ ਵੀ ਗਾਣਾ ਸੋਹਣਾ ਹੈ।
ਹਾਂ ਵੀ ਸੋਹਣਾ, ਚਲੋ ਵੀਰੇ ਮੈਂ ਵੀ ਰਿਸਪੈਕਟ ਕਰੀ। ਤੇ ਇਦੋਂ ਬਾਅਦ ਦੇਖ ਲੈ ਬੰਦੇ ਦਾ ਸਟੈਂਡ ਕਿਵੇਂ ਬਦਲ ਗਿਆ, ਮੈਨੂੰ ਕਹਿੰਦਾ ਤੂੰ ਮੇਰੀ ਕਾਪੀ ਕਰਦਾ।
ਸਹੀ ਹੈ।
ਇਦੋਂ ਬਾਅਦ ਜਦ ਲੰਬੇ ਵਾਲ 2 ਕਰਿਆ, 1 ਦੇ ਵਿੱਚ ਅਸਲ ਵਿੱਚ ਨਾ ਜਦ ਲੰਬੇ ਵਾਲ 1 ਕਰਿਆ ਸੀ ਉਹਦੀ ਕਹਿਣ ਲੱਗ ਗਿਆ ਸੀ ਉਹ ਪਤਾ ਨਹੀਂ ਉਹਦੇ ਦਿਮਾਗ 'ਚ ਇੱਕੋ ਲੱਤ ਕੀ ਚੇਂਜ ਆਇਆ ਵੀ ਮੈਨੂੰ ਹੁਣ ਕਾਪੀ ਕਹਿਣ ਲੱਗ ਗਿਆ ਵੀ ਤੂੰ ਤਾਂ ਮੇਰੇ ਕਾਪੀ ਕਰਦਾ ਗਾਣੇ ਤੋਂ।
ਫੇਮ ਉਹ ਲੈਣ ਨੂੰ ਅੱਗੇ ਨੇ ਜਾਂ ਤੁਸੀਂ ਕਿਤੇ ਫੇਮ ਦੇ ਚੱਕਰਾਂ 'ਚ ਤਾਂ ਨਹੀਂ ਹੈਗਾ ਵੀ?
ਨਹੀਂ ਬਾਈ, ਫੇਮ ਨਹੀਂ ਬਾਈ, ਦੇਖੋ ਮੈਂ ਤਾਂ ਬਈ ਆਪਣੀ ਸ਼ੁਰੂਆਤ ਸਰਿੰਜ ਗਾਣੇ ਤੋਂ ਕਰੀ ਤੀ, ਠੀਕ ਆ। ਉਹ ਗਾਣੇ ਤੋਂ ਸ਼ੁਰੂਆਤ ਕਰੀ, ਤੋਂ ਬਾਅਦ ਲੰਬੇ ਵਾਲ, ਲੰਬੇ ਵਾਲ 2, ਆਮਲੀ ਨਾਲ ਯਾਰੀ, ਠੀਕ ਆ।
ਸਹੀ ਹੈ।
ਮੈਂ ਆਪਦੀ ਮਿਹਨਤ ਕਰੀ ਆ ਬਸ ਵੀਰੇ। ਕੋਈ ਹੋਰ ਬਾਈ ਸੁਣਾ ਦਿੰਦੇ ਆ ਵੀਰੇ।
ਹੋਰ ਕੁਝ ਲਿਖਿਆ ਹੋਵੇ ਉਹਨਾਂ ਲਈ?
ਐਵੇਂ ਉੱਠਿਆ ਗਰੀਬੀ ਚੋਂ ਤੂੰ ਅੱਗ ਨਾ ਫਰੋਲ, ਹੋ ਗੱਲ ਕੰਮ ਦੀ ਤੂੰ ਕਰ, ਹੈ ਨਹੀਂ ਸਮਾਂ ਮੇਰੇ ਕੋਲ। ਐਵੇਂ ਗੀਤਾਂ 'ਚ ਨਾ ਗੱਜ, ਸਿੱਧਾ ਹਿੱਕ ਵਿੱਚ ਵੱਜ। ਗੱਲ ਕਰੇ ਕਿਹੜੀ, ਮੈਂ ਤਾਂ ਤੈਨੂੰ ਥੁੱਕ ਕੇ ਚਟਾ ਦੂੰ। ਹੋ ਤੂੰ ਗੇਮ 'ਚ ਤਾਂ ਆਇਆ, ਮੈਂ ਵੀ ਚੱਲਣੋਂ ਹਟਾ ਦੂੰ। ਹੋ ਤੂੰ ਗੇਮ 'ਚ ਤਾਂ ਆਇਆ, ਮੈਂ ਵੀ ਚੱਲਣੋਂ ਹਟਾ ਦੂੰ।
ਸਹੀ ਹੈ। ਤਾਂ ਆਪਸੀ ਮੁਕਾਬਲਾ ਫਸ ਗਿਆ ਕਿਤੇ ਨਾ ਕਿਤੇ ਜੇ ਟਾਰਗੇਟ ਕਰ।
ਨਾ ਬਾਈ ਦੇਖ ਵੀਰੇ, ਜੇ ਉਹਨੂੰ ਲੱਗਦਾ ਵੀ ਬਹੁਤ ਵੱਡਾ ਉਸਤਾਦ ਆ ਵੀਰੇ, ਮਿਹਨਤ ਮੈਂ ਵੀ ਕਰੀ ਆ, ਠੀਕ ਆ, ਗਾਣਿਆਂ 'ਚ ਵੀ ਕਰੀ ਆ, ਦੂਜੇ ਲੋਟ ਵੀ ਕਰੀ ਆ, ਹਰੇਕ ਕੰਮ 'ਚ ਹੁੰਦਾ, ਠੀਕ ਆ। ਬੰਦਾ ਜਿਹਨੂੰ ਲੱਗਦਾ ਵੀ ਇਕੱਲਾ ਮੇਰੇ ਕੋਲ ਮੈਟਰ ਆ, ਮੈਟਰ ਮੂਟਰ ਬਾਈ ਸਭ ਕੋਲ ਹੁੰਦਾ, ਠੀਕ ਆ। ਬਾਕੀ ਪਰਮਾਤਮਾ ਨਾਲ ਹੋਣਾ ਚਾਹੀਦਾ। ਮੈਨੂੰ ਪਤਾ ਵੀਰੇ, ਮੇਰੇ ਨਾਲ ਮੇਰਾ ਪਰਮਾਤਮਾ ਹੈਗਾ, ਮੈਂ ਸੱਚਾ ਬਾਈ।
ਸਹੀ ਹੈ। ਅਖੀਰ ਫਿਰ ਲਾਸਟ ਕੀ ਸੋਚਿਆ, ਕਿੱਥੇ ਜਾ ਕੇ ਗੱਲ ਜਿਹੜੀ ਨਿਬੜੂਗੀ? ਤੁਸੀਂ ਜਿਹੜਾ ਅੱਜ ਮੀਡੀਆ ਸਾਹਮਣੇ ਵੀ ਤੁਹਾਨੂੰ ਰੂਬਰੂ ਹੋਣਾ
ਗੱਲ ਬਈ ਜਿਵੇਂ ਨਿਬੇੜਨੀ ਉਵੇਂ ਨਿਬੇੜ ਲਿਓ, ਕੋਈ ਦਿੱਕਤ ਨਹੀਂ ਮੈਨੂੰ ਤਾਂ। ਮੈਂ ਤਾਂ ਆਪਦਾ ਕੰਮ ਕਰ ਰਿਹਾ ਵੀਰੇ, ਐਂ ਹੀ ਕਰੂੰਗਾ। ਮੈਂ ਨਾ ਆਪਦਾ ਸਟਾਈਲ ਚੇਂਜ ਕਰਨ ਲੱਗਿਆ, ਨਾ ਮੈਂ ਆਪਦੇ ਗਾਣੇ ਚੇਂਜ ਕਰਨ ਲੱਗਿਆ।
ਸਾਡੇ ਚੈਨਲ ਲਈ ਉਹਨਾਂ ਨੂੰ ਕੋਈ ਮੈਸੇਜ ਦੇਣਾ ਹੋਵੇ ਜੇ ਗੱਲਬਾਤ ਨਹੀਂ ਹੋਈ?
ਮੈਸੇਜ ਬਾਈ, ਤੂੰ ਵੀਰੇ ਆਪਦਾ ਕੰਮ ਕਰ, ਠੀਕ ਆ, ਸਿੱਧਾ ਹੋ ਕੇ। ਜੇ ਤੇਰੇ ਗਾਣੇ ਨਹੀਂ ਘੈਂਟ ਆ ਰਹੇ ਤਾਂ ਉਹਨੂੰ ਘੈਂਟ ਕਰ, ਠੀਕ ਆ। ਜਿੱਥੇ ਤੱਕ ਤੇਰੇ ਗਾਣੇ ਚੱਲੇ ਨੇ ਠੀਕ ਆ, ਜਿੱਥੇ ਨਹੀਂ ਚੱਲੇ ਇਹਦਾ ਮਤਲਬ ਐ ਨਹੀਂ ਭਰਾਵਾ ਹੁਣ ਤੂੰ ਮੇਰੇ ਤੇ ਲੱਗੇਗਾ। ਨਾਲੇ ਮੇਰੇ ਤਾਂ ਯਾਰ ਭਰਾਵਾ ਫੋਲੋਅਰਸ ਵੀ 3000 ਨੇ, 3500 ਨਾਲ ਆਪਦੀ ਮਿਹਨਤ ਕਰ ਰਿਹਾ, ਹਲੇ ਨਵਾਂ ਨਵਾਂ ਹੀ ਵੀਰੇ ਕੰਮ ਸਟਾਰਟ ਕਰਿਆ ਮੈਂ ਤਾਂ।
1 ਮਿਲੀਅਨ ਦੇ 3000 ਨਾਲ ਕੰਪੈਰੀਜ਼ਨ ਨਹੀਂ ਕਰਦੇ 10 ਲੱਖ ਤੇ।
ਉਹੀ ਤਾਂ ਗੱਲ ਵੀ ਉਹਦੀ ਮਾਨਸਿਕਤਾ ਦੇਖ ਲੈ ਕਿੱਡੇ ਬੰਦੇ ਦੀ, ਉਹਦੀ ਮਾਨਸਿਕਤਾ ਤਾਂ ਦੇਖ ਬਾਈ ਕਿੱਡੀ ਆ।
ਗਰੀਬ ਤੁਸੀਂ ਆਮ ਇੱਕ ਘਰੋਂ ਉੱਠੋ, ਜ਼ਰਦੇ ਕਿਉਂ ਨਹੀਂ? ਤੁਹਾਨੂੰ ਕੀ ਲੱਗਦਾ ਵੀ ਕਿਉਂਕਿ ਤੁਸੀਂ ਕਹਿੰਦੇ ਹੋ ਮੈਂ ਆਮ ਘਰ 3000 ਫੋਲੋਅਰ ਕਿਤੇ ਗਏ 10 ਲੱਖ ਫੋਲੋਅਰ।
ਮੈਨੂੰ ਕੀ ਪਤਾ ਬਾਈ ਯਾਰ। ਹਾਂ ਬਾਈ, ਉਹੀ ਤਾਂ ਚੱਕਰ ਆ ਯਾਰ। ਹੁਣ ਮੈਂ ਤਾਂ ਦੇਖੋ ਵੀਰੇ, ਮੈਂ ਇੱਕ ਐ ਹੋਵੇ ਬੰਦਾ ਮੈਂ ਉਹੀ ਉੱਠ ਕੇ ਭਕਾਈ ਮਾਰਨ ਆ ਗਿਆ, ਠੀਕ ਹੈ ਵੀਰੇ। ਮੈਂ ਤਾਂ ਵਿਦ ਪ੍ਰੂਫਾਂ ਗੱਲ ਕਰ ਰਿਹਾ, ਠੀਕ ਆ। ਹੁਣ ਤੁਹਾਨੂੰ ਮੈਂ ਉਹ ਵੀ ਦਿਖਾ ਦੇ ਜਿਹਦੇ ਵਿੱਚ ਉਹ ਕਹਿ ਰਿਹਾ ਵੀ ਤੇਰਾ ਲੰਬੇ ਵਾਲ ਕਿਹਦਾ ਗਾਣਾ ਆਇਆ ਵੀਰੇ, ਮੇਰਾ ਹੀ ਆਇਆ, ਠੀਕ ਆ। ਮੈਸੇਜ ਕਰਿਆ ਮੇਰੀ ਜਿਹੜੀ ਐਕਟਰ ਆ, ਠੀਕ ਆ, ਮਾਡਲ ਆ, ਜਿਹਨੇ ਗਾਣਾ ਕਰਿਆ, ਉਹਨੂੰ ਮੈਸੇਜ ਕਰਿਆ ਉਹਨੇ ਤੇ ਮੈਨੂੰ ਵੀ ਮੈਸੇਜ ਕਰਿਆ। ਉਦੋਂ ਪਹਿਲਾਂ ਵੀ ਤੰਗ ਪਰੇਸ਼ਾਨ ਬਾਈ ਯਾਰ, ਕਦੇ ਕਿਸੇ ਤੋਂ ਫੋਨ, ਕਦੇ ਕਿਸੇ ਤੋਂ ਫੋਨ।
ਬਾਈ ਕੱਲ ਨੂੰ ਫਿਰ ਡਰ ਵਗੈਰਾ ਤਾਂ ਨਹੀਂ ਲੱਗਦਾ, ਕਿਉਂਕਿ ਐਡੇ ਕਲਾਕਾਰ ਨਾਲ ਤੁਸੀਂ ਉਹਨਾਂ ਨੂੰ ਟਾਰਗੇਟ ਕਰ ਰਹੇ ਹੋ ਕਿਤੇ ਨਾ ਕਿਤੇ?
ਨਹੀਂ ਵੀਰੇ, ਡਰ ਤਾਂ ਨਹੀਂ ਲੱਗਦਾ, ਤੈਨੂੰ ਕੀ ਆਪਾਂ ਡਰ ਲੱਗਦਾ। ਬਾਕੀ ਆਪਾਂ ਸੱਚੇ ਯਾਰ, ਜੇ ਉਹਨੇ ਨੁਕਸਾਨ ਕਰਾਉਣਾ ਤਾਂ ਆਪਣਾ ਕਰਾ ਦੇ, ਉਹ ਕੋਈ ਵੱਡੀ ਗੱਲ ਨਹੀਂ, ਠੀਕ ਆ। ਉਹ ਕਰਾ ਸਕਦਾ ਆਪਣਾ, ਉਹ ਵੱਡਾ ਸਿੰਗਰ ਆ, ਵੱਡਾ ਕਲਾਕਾਰ ਆ।
ਵੱਡਾ ਕਲਾਕਾਰ। ਠੀਕ ਹੈ।
ਕਹਿੰਦਾ ਆਪਦਾ ਉਹਨੂੰ ਰੁਤਬਾ ਵੀ ਦੱਸਦਾ, ਕਹਿੰਦਾ ਤੂੰ ਮੇਰੀ ਕਾਪੀ ਕਰਦਾ। ਹਾਲਾਂਕਿ ਹੁਣ ਇਹ ਵੀ ਚਮਕੀਲੇ ਦੀਆਂ ਤਰਜ਼ਾਂ ਚੱਕੀ ਹੋਈਆਂ ਨੇ।
ਅੱਛਾ
ਤੇ ਬਾਕੀ ਉਹਨੂੰ ਇੱਕ ਉਹਨੂੰ ਗੁੱਸਾ ਬਹੁਤ ਚੜਦਾ ਮੇਰੇ ਗਾਣੇ ਸੁਣ ਕੇ।
ਅੱਛਾ,
ਮੈਸੇਜ ਕਰਕੇ ਕਹਿੰਦਾ ਵੀ ਮੈਨੂੰ ਰੂਟ ਦੇ ਗਾਣੇ ਸੁਣ ਕੇ ਗੁੱਸਾ ਚੜਦਾ, ਮੈਂ ਬਹੁਤ ਐਂਗਰੀ ਹੁੰਨਾ।
ਫਿਰ ਗੁੱਸਾ ਕੰਟਰੋਲ ਕਰਨ ਨੂੰ ਕਿਹਾ ਵੀ ਗੁੱਸਾ ਕੰਟਰੋਲ ਕਰੇ।
ਹਾਂ ਬਾਈ, ਆਪਦਾ ਕਰੇ ਗੁੱਸਾ ਕੰਟਰੋਲ, ਮੈਂ ਤਾਂ ਐਂ ਚੱਲੂ ਯਾਰ, ਤੂੰ ਕਰ ਲੈ ਜਿਹੜਾ ਤੇਤੋਂ ਕੁਛ ਹੁੰਦਾ, ਮੈਂ ਤਾਂ ਐਂ ਕਰੂੰ ਯਾਰ।
ਤਾਂ ਅੱਜ ਮਜਬੂਰੀ ਦੇ ਵਿੱਚ ਜਿਹੜਾ ਸੋਸ਼ਲ ਮੀਡੀਆ ਤੇ ਮੀਡੀਆ ਸਾਹਮਣੇ ਰੂਬਰੂ ਹੋਣਾ ਪਿਆ ਇਹਨਾਂ ਗੱਲਾਂ।
ਤੇ ਹੁਣੇ ਮੈਂ ਦੇਖਿਆ, ਮੈਂ ਤੁਹਾਨੂੰ ਚੈਟ ਦਿਖਾਉਣ ਲੱਗਿਆ ਸੀ, ਬਾਕੀ ਰਿਕਾਰਡਿੰਗ ਤਾਂ ਆਪਣੇ ਕੋਲ ਪਈ ਆ। ਬਲੌਕ ਵੀ ਮਾਰ ਗਿਆ ਪਤੰਦਰ ਦਾ ਹੁਣ।
ਅੱਛਾ,
ਹੁਣ ਬਲੌਕ ਮਾਰ ਗਿਆ ਇੰਸਟਾਗ੍ਰਾਮ ਤੋਂ।
ਤਾਂ ਰੌਲਾ ਇੰਸਟਾ ਤੇ ਹੀ ਪਿਆ ਸੀ ਸਾਰਾ ਤੇ ਇੰਸਟਾ ਤੇ ਬਲੌਕ।
ਹਾਂ, ਉੱਥੇ ਬਲੌਕ ਮਾਰ ਗਿਆ।
ਸਹੀ ਹੈ।
ਜੇ ਸੱਚਾ ਹੁੰਦਾ ਤਾਂ ਖੜਦਾ ਭਰਾਵਾ ਤੂੰ, ਠੀਕ ਆ? ਤੂੰ ਜੇ ਸੱਚਾ ਤਾਂ ਖੜਦਾ ਹੁੰਦਾ ਬਈ ਉਹ।
ਲਗਾਤਾਰ ਸੋਸ਼ਲ ਮੀਡੀਆ ਤੇ ਸਿਮਰ ਦੋਰਾਹੇ ਦਾ ਜੋ ਅਸੀਂ ਕਹਿ ਦਈਏ ਚੈਟਾਂ ਦੇ ਵਿੱਚ ਕੈਟ ਵਾਕ ਨੂੰ ਲੈ ਕੇ ਜਿਹੜਾ ਰੌਲਾ ਸਾਹਮਣੇ ਆਇਆ, ਤਾਂ ਗਿੱਲ ਰੋਹਟਾ ਨਾਲ ਵੀ ਗੱਲਬਾਤ ਕੀਤੀ ਹੈ। ਇਹ ਗੱਲ ਕਦੋਂ ਨਿਬੜਦੀ ਹੈ ਤਾਂ ਇਹ ਵੀ ਸਮਾਂ ਦੱਸੇਗਾ।